ਉਮਰ ਦੇ ਇਸ ਪੜਾਅ 'ਤੇ ਇੰਜ ਇਕੱਲੀ ਰਹਿ ਜਾਊਂਗੀ, ਕਦੇ ਸੁਫ਼ਨੇ ਵਿੱਚ ਵੀ ਨਹੀਂ ਸੀ ਸੋਚਿਆ। ਬੇਟੇ ਨੂੰ ਬਾਹਰ ਗਏ ਨੂੰ ਮਸੀਂ ਤਿੰਨ ਮਹੀਨੇ ਵੀ ਨਹੀਂ ਸਨ ਹੋਏ ਕਿ ਇੱਕ ਦਿਨ ਚੰਗੇ ਭਲੇ ਤੁਰੇ ਫਿਰਦੇ ਇਹ ਸਾਥ ਛੱਡ ਗਏ। ਉਹ ਆਪਣੇ ਬਾਪ ਨੂੰ ਮੋਢਾ ਦੇਣ ਇਕੱਲਾ ਹੀ ਆਇਆ। ਛੇਵੇਂ ਮਹੀਨੇ ਵਿੱਚ ਪੈਰ ਧਰਦੀ ਨੂੰਹ ਵਾਸਤੇ ਜਹਾਜ਼ ਦਾ ਸਫ਼ਰ ਮਾਫ਼ਿਕ ਨਹੀਂ ਸੀ। ਭਾਵੇਂ ਉਸ ਨੇ ਢੇਰ ਸਾਰੀਆਂ ਤਸੱਲੀਆਂ ਦਿੱਤੀਆਂ, ਪਰ ਉਸ ਦੇ ਵਾਪਿਸ ਪਰਤਣ ਮਗਰੋਂ ਇੱਕ ਵਾਰੀ ਫੇਰ ਗੁੰਮਨਾਮੀ ਵਾਲੇ ਹਨੇਰੇ ਦੀ ਬੁੱਕਲ ਵਿੱਚ ਜਾ ਪਈ। ਸਾਰਾ-ਸਾਰਾ ਦਿਨ ਬੱਸ ਬਾਲਕਨੀ ਵਿੱਚ ਇਕੱਲੀ ਬੈਠੀ ਰਹਿੰਦੀ। ਕਦੀ ਕੁਝ ਸੋਚ ਰੋਣ ਨਿਕਲ ਜਾਂਦਾ, ਕਦੀ ਪੁਰਾਣੀ ਐਲਬਮ ਕੱਢ ਅਤੀਤ ਵਿੱਚ ਅੱਪੜ ਜਾਇਆ ਕਰਦੀ, ਕਦੀ ਇਹਨਾਂ ਦੇ ਮਨਪਸੰਦ ਕੌਫ਼ੀ ਵਾਲੇ ਕੱਪ ਵਿੱਚੋਂ ਕਿੰਨਾ-ਕਿੰਨਾ ਚਿਰ ਨਿੱਕੇ-ਨਿੱਕੇ ਘੁੱਟ ਭਰਦੀ ਰਹਿੰਦੀ। ਕੁਝ ਦਿਨਾਂ ਤੋਂ ਨਾਲ ਲੱਗਦੇ ਖਾਲੀ ਫਲੈਟ ਵਿੱਚ ਕਾਫ਼ੀ ਰੌਣਕ ਸੀ। ਕੋਈ ਨਵਾਂ ਵਿਆਹਿਆ ਜੋੜਾ ਆ ਗਿਆ ਲੱਗਦਾ ਸੀ ਸ਼ਾਇਦ। ਹਮੇਸ਼ਾ ਬਿੜਕ ਜਿਹੀ ਰੱਖਿਆ ਕਰਦੀ। ਦੋਵੇਂ ਸਵੇਰੇ ਨਿਕਲ ਜਾਇਆ ਕਰਦੇ, ਆਥਣੇ ਮੁੜਦੇ, ਫਿਰ ਕਿੰਨਾ-ਕਿੰਨਾ ਚਿਰ ਬੈਠੇ ਗੱਲਾਂ ਮਾਰਦੇ ਰਹਿੰਦੇ। ਕਦੇ ਨਿੱਕੀ-ਨਿੱਕੀ ਗੱਲ ਤੋਂ ਬਹਿਸ ਹੋ ਜਾਇਆ ਕਰਦੀ। ਜ਼ਿਆਦਾਤਰ ਪਿਆਰ-ਮੁਹੱਬਤ ਵਾਲੀਆਂ ਗੱਲਾਂ ਹੀ ਹੁੰਦੀਆਂ। ਮੈਂ ਸਾਰਾ ਕੁਝ ਚੁੱਪ-ਚੁਪੀਤੇ ਹੀ ਆਪਣੇ ਵਜੂਦ 'ਤੇ ਮਹਿਸੂਸ ਕਰਦੀ ਰਹਿੰਦੀ। ਆਖ਼ਿਰ ਬਾਲਕਨੀ ਦੀ ਬੱਤੀ ਜਗਾਉਣੀ ਵੀ ਬੰਦ ਜਿਹੀ ਕਰ ਦਿੱਤੀ, ਕਿਧਰੇ ਉਹਨਾਂ ਦੇ ਪਿਆਰ-ਮੁਹੱਬਤ ਵਾਲੇ ਪਲਾਂ ਵਿੱਚ ਕੋਈ ਖ਼ਲਲ ਹੀ ਨਾ ਪੈ ਜੇ। ਇੱਕ ਦਿਨ ਐਤਵਾਰ ਸਵੇਰੇ-ਸਵੇਰੇ ਬੂਹੇ 'ਤੇ ਦਸਤਕ ਹੋਈ। ਬਾਰ ਖੋਲ੍ਹਿਆ ਤਾਂ ਉਹ ਦੋਵੇਂ ਸਨ। ਹੱਸਦੇ ਹੋਏ ਫਿਰ ਰਸਮੀ ਜਿਹੀ ਮਿਲਣੀ ਮਗਰੋਂ ਲਾਲ ਚੂੜੇ ਵਾਲੀ ਨੇ ਸੰਗਦੀ ਹੋਈ ਨੇ ਗੱਲ ਸ਼ੁਰੂ ਕੀਤੀ। ਆਖਣ ਲੱਗੀ, "ਆਂਟੀ, ਤੁਹਾਡੇ ਗੁਆਂਢ ਵਿੱਚ ਨਾਲ ਵਾਲੀ ਬਾਲਕੋਨੀ ਵਾਲੇ ਆਂ। ਹੁਣੇ-ਹੁਣੇ ਹੀ ਇੱਥੇ ਬਦਲ ਕੇ ਆਏ ਆਂ। ਸਾਨੂੰ ਉੱਚੀ-ਉੱਚੀ ਗੱਲਾਂ ਕਰਨ ਦੀ ਆਦਤ ਏ। ਆਸ ਕਰਦੇ ਆਂ ਤੁਹਾਨੂੰ ਪਰੇਸ਼ਾਨੀ ਤੇ ਨਹੀਂ ਹੁੰਦੀ ਹੋਏਗੀ।" ਸਹਿ-ਸੁਭਾਅ ਹੀ ਮੂੰਹੋਂ ਨਿਕਲ ਗਿਆ ਕਿ ਧੀਏ, ਪਰੇਸ਼ਾਨੀ ਕਾਹਦੀ, ਤੁਹਾਡੀਆਂ ਗੱਲਾਂ ਤੇ ਸਗੋਂ ਸੰਜੀਵਨੀ ਬੂਟੀ ਦਾ ਕੰਮ ਕਰਦੀਆਂ। ਫਿਰ ਕਿੰਨੀਆਂ ਸਾਰੀਆਂ ਗੱਲਾਂ, ਢੇਰ ਸਾਰੀਆਂ ਵਕਫ਼ੀਆਂ ਨਿਕਲੀਆਂ। ਮਗਰੋਂ ਸਿਆਲ ਦੀ ਨਿੱਘੀ ਜਿਹੀ ਸਵੇਰ ਵਿੱਚ ਚਾਹ ਦੀਆਂ ਪਿਆਲੀਆਂ ਵਿੱਚੋਂ ਨਿਕਲਦੀ ਹੋਈ ਮਿੱਠੀ ਜਿਹੀ ਭਾਫ਼ ਮੁਹੱਬਤ ਬਣ ਫ਼ਿਜ਼ਾ ਵਿੱਚ ਰਲਦੀ ਗਈ। ਉਸ ਦਿਨ ਮਗਰੋਂ ਉਹਨਾਂ ਦੋਹਾਂ ਨੇ ਹਰ ਗੱਲਬਾਤ ਵਿੱਚ ਮੇਰੀ ਸ਼ਮੂਲੀਅਤ ਜ਼ਰੂਰੀ ਜਿਹੀ ਬਣਾ ਦਿੱਤੀ। ਹੁਣ ਮੈਨੂੰ ਅਕਸਰ ਹੀ ਇੰਜ ਲੱਗਿਆ ਕਰਦਾ, ਜਿੱਦਾਂ ਮੇਰਾ ਪੁੱਤ ਮੇਰੀ ਨੂੰਹ ਸਣੇ ਨਾਲ ਦੇ ਕਮਰੇ ਵਿੱਚ ਸ਼ਿਫਟ ਹੋ ਗਿਆ ਹੋਵੇ।